ਜੀ ਸਾਰਿਆਂ ਨੂੰ ਸਵਾਗਤ ਤੁਹਾਡਾ ਚਰਨ ਸਿੰਘ ਐਂਡ ਪਗੜੀ ਸੈਂਟਰ ਤੇ। ਤੇ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਸਾਡੇ ਆਪਣਾ ਕੰਮ ਹੈ ਪੱਗਾਂ ਦਾ, ਤੇ ਅੱਜ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਆਪਣੀ ਸ਼ੋਪ ਤੇ। ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਆ, ਤੁਸੀਂ ਆਓ, ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ। ਆ ਜਾਓ। ਇੱਧਰ ਦੇਖੋ, ਐਂਟਰੀ ਹੁੰਦੀ ਹੈ ਆਪਣੀ ਸ਼ੋਪ ਦੀ। ਇੱਧਰ ਦੇਖੋ, ਤੁਸੀਂ ਦੇਖ ਸਕਦੇ ਹੋ ਇਹਦੇ ਕਲਰ ਦੇਖ ਸਕਦੇ ਹੋ, ਇਸ 'ਚ ਕਲਰ ਬਹੁਤ ਸਾਰੇ ਅਵੇਲੇਬਲ ਹੈ ਆਪਣੇ ਕੋਲ। ਇੱਧਰ ਦੇਖ ਸਕਦੇ ਹੋ, ਨਵੇਂ ਕਲਰ ਵੀ ਆਏ ਪਏ ਆ ਆਪਣੇ ਕੋਲ ਇੱਧਰ। ਤੇ ਥੋੜੀ ਜਿਹੀ ਅੱਗੇ ਆਓਗੇ ਤੇ ਇੱਧਰ ਵੱਲ ਸਾਰੀ ਫੁੱਲ ਦੀ ਕਲੈਕਸ਼ਨ ਲੱਗੀ ਹੋਈ ਹੈ। ਤੁਸੀਂ ਰੰਗ ਇੰਨੇ ਸਾਰੇ ਲੱਗੇ ਪਏ ਇੱਧਰ, ਤੁਸੀਂ ਦੇਖ ਸਕਦੇ ਹੋ। ਇਹ ਪੱਗਾਂ ਵੀ ਸਿਲਾਈ ਹੁੰਦੀਆਂ ਦਾ ਉੱਪਰ ਪੀਕੋ ਮਸ਼ੀਨ ਹੈਗੀ ਆਪਣੀ ਸਾਰੀ। ਇਹ ਦੇਖ ਸਕਦੇ ਹੋ, ਆਪਣੇ ਅੰਕਲ ਜੀ ਹਰਿੰਦਰ ਜੀ ਹੈਗੇ ਆ, ਪੀਕੋ ਕਰ ਰਹੇ ਆ ਪਗੜੀ। ਦੋ ਪੀਕੋ ਵਾਲੇ ਮੁੰਡੇ ਬੰਦੇ, ਇੱਕ ਤਾਂ ਵੀਰ ਜੀ ਬੰਦੇ, ਵੱਡੇ ਵੀਰ ਜੀ ਹੈਗੇ ਇੱਕ ਨਾਲ। ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਗਿਆ, ਦੋ ਨੰਬਰ ਦਿੱਤੇ ਗਿਆ, ਤੁਸੀਂ ਉਸ 'ਤੇ ਜਾਣਕਾਰੀ ਲੈ ਸਕਦੇ ਹੋ। ਤੇ ਵੀਡੀਓ ਅੱਛੀ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਮੈਂ ਰੋਜ਼ ਸ਼ੋਰਟ ਵੀਡੀਓ ਤੇ ਕਲਰਸ ਅਪਲੋਡ ਕਰ ਦਿਆ ਕਰਾਂਗਾ, ਕਿਹੜੇ ਕਿਹੜੇ ਰੰਗ ਨਵੇਂ ਆਏ ਆਏ ਤੁਹਾਨੂੰ ਮੈਂ ਦੱਸ ਦਿਆ ਕਰਾਂਗਾ। ਤੁਸੀਂ ਬਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਬਹੁਤ ਸਾਰੇ ਕਲਰ ਲੱਗੇ ਨੇ। ਇਹ ਸਾਰੀ ਫੁੱਲ ਵੈਲ ਹੈ, ਉਹ ਸਾਹਮਣੇ ਅੱਗੇ ਰੂਬੀਆ ਵੈਲ। ਕੁੜਤੇ ਪਜਾਮੇ ਵੀ ਰੱਖੇ ਹੋਏ ਆਪਾਂ ਨੇ ਕੰਪਨੀਆਂ ਦੇ, ਸੀਆਰਾਮ, ਮੁਰਾਰਜੀ। ਸਰਦੀ ਦਾ ਵੀ ਹੈ, ਗਰਮੀ ਦਾ ਵੀ ਹੈ ਸਾਰਾ ਸਟਾਕ। ਅੱਗੇ ਗਰਮੀ ਦਾ ਵੀ ਕਲਰਸ ਬਹੁਤ ਆਏਂਗੇ ਕੁੜਤੇ ਪਜਾਮੇ ਵਿੱਚ। ਚੈਨਲ ਬਣਾਉਣ ਦਾ ਮੋਟਿਵ ਇਹ ਹੈ ਕਿ ਅੱਗੇ ਗਰੋਥ ਕਰੀਏ, ਮਤਲਬ YouTube ਤੇ ਵੀ ਆਈਏ ਤੇ ਅੱਗੇ ਵੀ ਹੋਰ ਲੈ ਕੇ ਜਾਈਏ ਪਗੜੀ ਦੇ ਲੈਵਲ ਨੂੰ, ਤਾਂ ਕਿ ਗਰੋਥ ਜਲਦੀ ਹੋ ਸਕੇ। ਜੇ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇ ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਮੈਂ ਤੁਹਾਨੂੰ ਮਿਲਾਂਗਾ ਇਸ ਤੋਂ ਅਗਲੇ ਸ਼ੋਰਟ ਤੇ। ਬਾਏ।